ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ Vaid Buta singh। ਦੋਸਤੋ, ਅੱਜ ਆਪਾਂ ਗੱਲ ਕਰਦੇ ਹਾਂ ਫੀਵਰ ਬਾਰੇ, ਬੁਖਾਰ ਬਾਰੇ, ਇਨਫਲੂਐਂਜਾ, ਕੈਟਾਰ, ਜਿਨ੍ਹਾਂ ਤੋਂ ਲੋਕ ਬਹੁਤ ਹੀ ਜ਼ਿਆਦਾ ਦੁਖੀ ਹੋਏ ਪਏ ਆ। ਕਈ ਦਵਾਈਆਂ ਖਾ ਚੁੱਕੇ ਆ, ਕਈ ਖਾ ਵੀ ਰਹੇ ਆ, ਕਈ ਠੀਕ ਹੋ ਗਏ, ਕੁਛ ਠੀਕ ਨਹੀਂ ਹੋ ਰਹੇ। ਮਹੀਨਾ ਮਹੀਨਾ, ਡੇਢ ਡੇਢ ਮਹੀਨਾ, ਉਹਨਾਂ ਨੂੰ ਦੋ ਦੋ ਮਹੀਨਿਆਂ ਨੂੰ ਇਸ ਬੁਖਾਰ ਦੇ ਨਾਲ ਉਹਨਾਂ ਨੂੰ, ਜਿਨ੍ਹਾਂ ਨੂੰ ਬੁਖਾਰ ਨੇ ਆਪਣੀ ਲਪੇਟ ਵਿੱਚ ਲਿਆ ਤੇ ਉਹ ਜੂਝਦੇ ਪਏ ਆ ਰਹੇ ਆ। ਦੋਸਤੋ, ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਪੇਜ ਨੂੰ ਫੋਲੋ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਕਿ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਹਾਂ ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਅੱਜ ਦਾ ਬੁਖਾਰ ਜੋ ਚੱਲ ਰਿਹਾ ਹੈ, ਚਿਕਨਗੁਨੀਆ ਜਿਹਨੂੰ ਬੋਲਿਆ ਜਾਂਦਾ। ਤੇਜ਼ ਬੁਖਾਰ, ਕਈ ਵਾਰ ਤੇਜ਼ ਸਿਰ ਦਰਦ, ਜਿਹਦੇ ਨਾਲ ਕਈਆਂ ਨੂੰ ਕਫ ਦੀ ਵੀ ਸ਼ਿਕਾਇਤ ਹੋ ਜਾਂਦੀ ਹੈ, ਸਰੀਰ ਦੇ ਵਿੱਚ ਦਰਦਾਂ ਰਹਿਣੀਆਂ ਜਾਂ ਚੱਕਰ ਆਉਣੇ, ਇਹ ਆਮ ਗੱਲਾਂ ਨੇ। ਸਭ ਤੋਂ ਵੱਧ ਇਹ ਬੁਖਾਰ ਜੋੜਾਂ ਨੂੰ ਆਪਣੀ ਲਪੇਟ ਵਿੱਚ ਲੈ ਰਿਹਾ। ਸਰੀਰ ਦੇ ਉੱਤੇ ਸਵੈਲਿੰਗ ਹੋ ਜਾਣੀ, ਪੈਰਾਂ ਨੂੰ ਸੋਜਾ ਹੋ ਜਾਣਾ, ਗਿੱਟਿਆਂ ਨੂੰ ਸੋਜਾ ਹੋ ਜਾਣਾ ਜਾਂ ਬਾਹਾਂ ਨੂੰ ਸੋਜਾ ਹੋ ਜਾਣਾ ਜਾਂ ਅੱਖਾਂ ਹੇਠਾਂ ਵੀ ਸਵੈਲਿੰਗ ਹੋ ਜਾਣੀ, ਇਹ ਇਸ ਬੁਖਾਰ ਦੀਆਂ ਨਿਸ਼ਾਨੀਆਂ ਨੇ। ਕਾਫੀ ਮਹਿੰਗੇ ਮਹਿੰਗੇ ਟਰੀਟਮੈਂਟ ਲੈਣ ਦੇ ਨਾਲ, ਕਾਫੀ ਮਹਿੰਗੇ ਮਹਿੰਗੇ ਐਂਟੀਬਾਇਓਟਿਕ ਲੈਣ ਦੇ ਨਾਲ ਇਹ ਬੁਖਾਰ ਫਿਰ ਵੀ ਖਹਿੜਾ ਨਹੀਂ ਛੱਡਦਾ। ਤੇ ਦੋਸਤੋ, ਹੁਣ ਆਪਾਂ ਗੱਲ ਕਰਦੇ ਹਾਂ ਆਪਣੀ, ਮੇਰੇ ਦਵਾਖਾਨੇ ਦੇ ਵਿੱਚ ਐਸੀ ਟੌਪ ਦੀ ਮੈਡੀਸਨ ਜੋ ਤਕਰੀਬਨ 40-50 ਸਾਲ ਤੋਂ ਲੈ ਕੇ ਇਹ ਮੈਡੀਸਨ ਚੱਲ ਰਹੀ ਹੈ। ਮੈਂ ਆਪਣੇ ਵੱਲੋਂ ਹਰ ਇੱਕ ਨੂੰ 6 ਪੁੜੀਆਂ ਦਿੰਦਾ ਪਹਿਲਾਂ, ਕਈਆਂ ਦਾ 6 ਦੇ ਨਾਲ ਹੀ ਮੁੜ ਕੇ ਦਵਾਈ ਲੈਣ ਦੀ ਜ਼ਰੂਰਤ ਨਹੀਂ ਪਈ। ਕਈ ਸੁਣਨ ਦੇ ਵਿੱਚ ਆਇਆ ਕਿ ਸਾਨੂੰ ਬੁਖਾਰ ਵੀ ਨਹੀਂ ਹੁੰਦਾ ਔਰ ਚਿਕਨਗੁਨੀਆ ਨੇ ਆਪਣੀ ਲਪੇਟ ਵਿੱਚ ਲਿਆ ਹੋਇਆ। ਕਈ ਦੱਸਦੇ ਪਸੀਨਾ ਬਿਲਕੁਲ ਨਹੀਂ ਆਉਂਦਾ, ਪਰ ਇੱਥੇ ਗੱਲ ਨਹੀਂ, ਇਹ ਪੁੜੀ ਦੇ ਨਾਲ ਤੁਹਾਨੂੰ ਪਸੀਨਾ ਵੀ ਆਏਗਾ, ਤੁਹਾਡੀ ਸਵੈਲਿੰਗ ਵੀ ਘਟੇਗੀ, ਬੁਖਾਰ ਹੋ ਰਿਹਾ ਉਹ ਵੀ ਘਟੇਗਾ, ਸਰੀਰ ਹਲਕਾ ਫੁਲਕਾ ਹੋਏਗਾ, ਉਸ ਤੋਂ ਬਾਅਦ ਬਿਲਕੁਲ ਆਰਾਮ ਹੋਏਗਾ। ਜਿਹੜੇ ਮੇਰੇ ਵੀਰਾਂ ਨੇ ਕਾਫੀ ਲੰਬੇ ਸਮੇਂ ਤੋਂ ਐਂਟੀਬਾਇਓਟਿਕ ਜਾਂ ਕੋਈ ਮੈਡੀਸਨ ਖਾਧੀ, ਜਿਨ੍ਹਾਂ ਨੂੰ ਕੋਈ ਫਾਇਦਾ ਨਹੀਂ ਹੋਇਆ, ਰਿਜ਼ਲਟ ਨਹੀਂ ਮਿਲਿਆ, ਚਾਹੇ ਮੇਰੀ ਭੈਣਾਂ ਨੇ, ਚਾਹੇ ਬਜ਼ੁਰਗ ਨੇ ਜਾਂ ਮੇਰੇ ਵੀਰ ਨੇ, ਜੋ ਵੀ ਹੈ, ਮਹੀਨੇ ਮਹੀਨੇ, ਡੇਢ ਡੇਢ ਮਹੀਨੇ, ਦੋ ਦੋ ਮਹੀਨੇ ਤੋਂ ਲਮਕ ਰਹੇ ਆ, ਜੂਝ ਰਹੇ ਆ ਇਸ ਬਿਮਾਰੀ ਦੇ ਨਾਲ, ਮੇਰੇ ਦਿੱਤੇ ਹੋਏ ਨੰਬਰ ਤੇ ਫੋਨ ਲਗਾ ਕੇ ਸਲਾਹ ਕਰਕੇ ਮੈਨੂੰ ਮਿਲ ਸਕਦੇ ਹੋ, ਮੈਨੂੰ ਮਿਲ ਕੇ ਦਵਾਈ ਲੈ ਲਓ। ਅਗਰ ਮੇਰੇ ਤੋਂ ਦੂਰ ਬੈਠੇ ਹੋ ਤਾਂ ਦਵਾਈ ਤੁਹਾਡੇ ਘਰ ਵੀ ਪਹੁੰਚਾਈ ਜਾਊਗੀ। ਦੋਸਤੋ, ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।